ਸਮਾਣਾ ਦੇ ਪਿੰਡ ਕ- ਸਮਾਨਪੁਰ ਦੇ ਵਿੱਚ ਸਰਪੰਚੀ ਦੀ ਚੋਣ ਹੋਈ ਸੀ। ਉਸ ਦੇ ਵਿੱਚ ਗੁਰਜੰਟ ਸਿੰਘ ਤੇ ਲਖਵਿੰਦਰ ਸਿੰਘ ਦਾ ਉਸ ਟਾਈਮ ਮੁਕਾਬਲਾ ਹੋਇਆ ਥਾ। ਗੁਰਜੰਟ ਸਿੰਘ ਜੀਤ ਗਏ ਸੀ, ਲੇਕਿਨ ਲਖਵਿੰਦਰ ਸਿੰਘ ਨੇ high court ਦੇ ਵਿੱਚ ਰਿਟ ਪਾਈ। ਅੱਜ recounting ਹੋਈ high court ਦੇ ਆਦੇਸ਼ ਦੇ ਬਾਅਦ, ਜਿਸ ਦੇ ਬਾਅਦ ਪਹਿਲਾਂ ਤਾਂ ਦੋਹਾਂ ਕੀ ਵੋਟਾਂ ਬਰਾਬਰ ਹੋ ਗਈਆਂ। ਉਸਕੇ ਬਾਅਦ ਦੋਹਾਂ ਕੀ ਸਹਿਮਤੀ ਨਾਲ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਟੌਸ ਕੀਤਾ ਗਿਆ, ਜਿਸ ਦੇ ਵਿੱਚ ਲਖਵਿੰਦਰ ਸਿੰਘ ਨੂੰ ਸਰਪੰਚ ਚੁਣ ਲਿਆ ਗਿਆ ਹੈ, ਉਸਕਾ ਐਲਾਨ ਕਰ ਦਿੱਤਾ ਗਿਆ ਹੈ। ਜਿਹੜੇ ਜੇਤੂ ਉਮ- ਉਮੀਦਵਾਰ ਸਰਪੰਚੀ ਦਾ ਅਸਮਾਨਪੁਰ ਦੇ ਲਖਵਿੰਦਰ ਸਿੰਘ, ਜਿਨ੍ਹਾਂ ਨੂੰ ਸਰਪੰਚ ਟੋਸ ਕੇ ਰਾਹੀਂ ਚੁਣ ਲਿਆ ਗਿਆ ਹੈ ਔਰ ਉਸ ਦੇ ਲਈ ਉਹਨਾਂ ਨੇ high court ਦਾ ਵੀ ਧੰਨਵਾਦ ਕੀਤਾ ਹੈ, ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਵੀ ਧੰਨਵਾਦ ਕੀਤਾ ਹੈ। ਉਹਨੂੰ ਕਹਿ ਕੇ ਮੈਨੂੰ ਸੰਤੁਸ਼ਟੀ ਹੈ ਕਿ ਮੈਂ ਅੱਜ ਸਰਪੰਚ ਬਣ ਗਿਆ ਪਿੰਡ ਦਾ, ਪਰਮਾਤਮਾ ਨੇ ਕਿਰਪਾ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਅੱਜ recounting ਹੋਈ high court ਦੇ ਬਾਅਦ, ਤੁਹਾਡਾ ਕੀ ਕਹਿਣਾ ਜੇ ਕਿਸ ਤਰ੍ਹਾਂ ਸਹਿਮਤੀ ਹੋਈ ਤੁਹਾਡੀ?
ਇਹ ਤਾਂ ਵੋਟਾਂ ਬ- ਬਰੋਬਰ ਹੋ ਗਈਆਂ ਸਾਡੀਆਂ।
ਅੱਛਾ ਜੀ, ਉਸਕੇ ਬਾਅਦ ਟੌਸ ਹੋਇਆ।
ਉਹ ਤਾਸ਼ ਤਾਸ਼ ਜਿੱਤ ਗਿਆ ਜੀ, ਬਸ ਬਸ ਕੀ ਹੋਰ ਤਾਂ ਕੋਈ ਨਹੀਂ।
ਅਸੀਂ ਗੱਲਬਾਤ ਕਰਦੇ ਹਾਂ ਲਖਵਿੰਦਰ ਸਿੰਘ ਨਾਲ। ਲਖਵਿੰਦਰ ਸਿੰਘ ਜੀ, ਜਿਹੜੇ ਤੁਸੀਂ ਸਰਪੰਚ ਚੁਣੇ ਗਏ ਹੋ, ਤੁਸੀਂ ਸਖਤ ਆਪਣੇ ਕੋਰਟ ਦੇ ਵਿੱਚ ਵੀ ਗਏ, ਅੱਜ ਕੀ ਕਹੋਗੇ ਕੋਰਟ ਦੇ ਜਿਹੜੇ recounting ਕਰਾਈ ਸੀ?
ਮੈਂ ਤੇ ਸਭ ਤੋਂ ਪਹਿਲਾਂ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹਾਂ, ਜਿਨ੍ਹਾਂ ਨੇ ਅੱਜ ਮੇਰੇ ਸਿਰ ਤੇ ਐਡਾ ਵੱਡਾ ਤਾਜ ਬਖਸ਼ਿਆ ਜੀ, ਤੇ ਦੂਜੇ ਨੰਬਰ ਤੇ Punjab and Haryana high court ਨੇ, ਜਿਨ੍ਹਾਂ ਨੇ ਮੇਰੇ ਦੁਬਾਰਾ recounting ਕਰਾ ਕੇ ਜੋ ਮੇਰੀਆਂ ਵੋਟਾਂ 'ਚ ਡਾਊਟ ਸੀ, ਉਹ ਡਾਊਟਾਂ ਡਾਊਟ ਕਲੀਅਰ ਕਰਕੇ ਮੈਨੂੰ ਸਰਪੰਚ ਚੁਣਿਆ ਗਿਆ।
ਹੂੰ
ਮੈਂ ਬਹੁਤ ਹੀ ਜ਼ਿਆਦਾ ਧੰਨਵਾਦ।
ਕਿਸ ਤਰ੍ਹਾਂ ਸਰਪੰਚੀ ਚੋਣ ਹੋਈ ਹੈ? ਟੋਸ ਹੋ ਗਿਆ ਤਾਂ ਬਰਾ- ਪਤਾ ਲੱਗਿਆ ਬਰਾਬਰ ਵੋਟ ਆ ਗਈ ਤੇ ਤੁਹਾਡੀ। ਪਹਿਲੇ ਕਿੰਨੇ ਵੋਟਾਂ ਦੇ ਜਿੱਤੇ ਗੁਰਜੰਟ ਸਿੰਘ ਪਹਿਲਾਂ?
ਸਰ, ਪਹਿਲਾਂ ਦੋ ਵੋਟਾਂ ਦਾ ਫਰਕ ਸੀ ਜੀ।
ਉਹਦੇ ਵਾਸਤੇ ਕੇਸ ਕੀਤਾ ਤੇ ਅੱਜ recounting ਹੋਈ ਹੈ।
ਹਾਂਜੀ, ਉਸ ਦੇ ਵਾਸਤੇ ਕੇਸ ਕੀਤਾ ਸੀ। ਸਤਾਈ ਵੋਟਾਂ ਰਿਜੈਕਟ ਸੀਗੀਆਂ, ਦੋ ਵੋਟਾਂ ਦੇ ਮੇਰੇ ਹੱਕ 'ਚ ਹੋ ਕੇ ਜੀ, ਬਰਾਬਰ ਹੋ ਕੇ ਅੱਜ ਟਾਈ ਹੋ ਗਿਆ ਸੀ ਜੀ।
ਹੂੰ ਹੂੰ ਹੂੰ
ਟਾਈ ਤੋਂ ਬਾਅਦ ਟੌਸ ਹੋ ਕੇ ਮੇਰੀ ਪਰਚੀ ਨਿਕਲੀ ਜੀ। ਮੈਂ ਸਰ, ਦੋਨਾਂ ਨੇ ਸਹਿਮਤੀ ਪ੍ਰਗਟਾਈ।
ਦੋਹਾਂ ਨੇ ਸਹਿਮਤੀ ਪ੍ਰਗਟਾਈ ਇਸ ਤੇ, ਤੇ ਹੁਣ ਤੁਸੀਂ ਸੰਤੁਸ਼ਟ ਹੋ ਜੋ ਫੈਸਲਾ ਆਇਆ ਹੈ?
ਹਾਂਜੀ ਹਾਂਜੀ ਸਰ, ਬਿਲਕੁਲ।
ਸਾਨੂੰ ਮਾਨਯੋਗ high court ਤੋਂ ਆਰਡਰਸ
ਬਾਹਰ ਆ
ਹੋਏ ਸੀਗੇ ਕਿ recounting ਸਾਰੀ ਵੀਡੀਓਗ੍ਰਾਫੀ 'ਚ ਤੇ under free and fair manner ਹੋਵੇ, ਤੇ ਮਾਨਯੋਗ ਡੀਸੀ ਸਾਹਿਬ ਦੀ ਸੁਪਰਵਿਜ਼ਨ 'ਚ ਤੇ ਏਡੀ ਸਾਹਿਬ ਦੀ ਪ੍ਰੈਜ਼ੈਂਸ 'ਚ ਹੋਈ ਹੈ ਸਾਰੀ recounting. ਤੇ ਇਹਦੇ ਵਿੱਚ ਸਾਰੀ ਵੋਟਾਂ ਦੀ ਗਿਣਤੀ ਸ਼ੁਰੂ ਤੋਂ ਦੁਬਾਰਾ ਕੀਤੀ ਗਈ ਹੈ। ਜਿੰਨੀਆਂ ਵੀ ਵੈਲਿਡ ਇਨਵੈਲਿਡ ਵੋਟ ਸੀ, ਇੱਕ ਇੱਕ ਵੋਟ ਨੂੰ ਕੈਂਡੀਡੇਟਸ ਦਿਖਾ ਕੇ, ਕੈਮਰੇ ਦਿਖਾ ਕੇ ਸਾਰੀ ਕਾਊਂਟਿੰਗ ਕੀਤੀ ਗਈ ਹੈ। ਤੇ recounting ਦੇ ਉਪਰੰਤ ਜਿਹੜੇ ਨਤੀਜੇ ਸਾਹਮਣੇ ਆਏ, ਉਹਦੇ ਵਿੱਚ ਦੋਨੋਂ ਕੈਂਡੀਡੇਟਸ ਦੀ ਇਕੁਅਲ ਵੋਟਾਂ ਹੋ ਗਈਆਂ ਸੀਗੀਆਂ। ਤੇ ਪੰਚਾਇਤ ਰੂਲਸ ਆਪਣੇ ਉੱਨੀ ਸੌ ਚੁਰਾਨਵੇਂ ਐਕਟ ਦੇ ਤਹਿਤ ਰੂਲਸ ਇਹ ਕਹਿੰਦੇ ਨੇ ਕਿ ਜਦੋਂ ਇਕੁਇਵਲੈਂਟ ਵੋਟਸ ਹੋ ਜਾਵੇ ਤੇ ਟਾਈ ਹੋਵੇ ਦੋ ਕੈਂਡੀਡੇਟਸ ਦੀ, ਤਾਂ ਉਹ 'ਚ ਡਰਾ ਆਫ ਲੋਟਸ ਕੱਢਿਆ ਜਾਂਦਾ ਹੈ। ਤਾਂ ਡਰਾ ਆਫ ਲੋਟਸ ਉਹਨਾਂ ਵੱਲੋਂ ਹੀ ਦੱਸੇ ਗਏ ਜਿਹੜੇ ਬੰਦੇ ਦੀ ਉਹਨਾਂ ਨੂੰ ਸਹਿਮਤੀ ਸੀ ਵੀ ਅਸੀਂ ਇਸ ਬੰਦੇ ਤੋਂ ਕਢਵਾਉਣਾ ਚਾਹੁੰਦੇ ਹਾਂ ਡਰਾ, ਤਾਂ ਉਹਦੀ ਵੇਟ ਕੀਤੀ ਗਈ। ਉਹਨਾਂ ਦੇ ਆਉਣ ਉਪਰੰਤ ਤਾਂ ਡਰਾ ਆਫ ਲੋਟਸ ਨਿਕਾਲਿਆ ਗਿਆ ਤੇ ਉਹਦੇ ਵਿੱਚ ਜਿਹੜੇ ਲਖਵਿੰਦਰ ਸੀਗੇ ਉਹ ਜੇਤੂ ਕ- ਕਰਾਰ ਹੋਏ ਨੇ। ਤੇ ਪਹਿਲਾਂ ਉੱਥੇ ਮੌਜੂਦਾ ਸਰਪੰਚ ਗੁਰਜੰਟ ਸੀਗੇ, ਤੇ ਗੁਰਜੰਟ ਜੀ ਤੇ ਲਖਵਿੰਦਰ ਜੀ ਦੀ ਟਾਈ ਸੀਗੀ ਆਪਸ 'ਚ, ਤੇ ਲਖਵਿੰਦਰ ਸਿੰਘ ਜੀ ਉਹਦੇ 'ਚ ਵਿਨਿੰਗ ਕੈਂਡੀਡੇਟ ਨਿਕਲ ਕੇ ਆਏ ਨੇ, ਕਿਉਂਕਿ ਉਹਨਾਂ ਨੂੰ ਡਰਾ ਆਫ ਲੋਟਸ 'ਚ ਉਹਨਾਂ ਦਾ ਨਾਮ ਆਇਆ ਤੇ ਡਰਾ ਆਫ ਲੋਟਸ ਨੂੰ ਇੱਕ ਵੋਟ ਮੰਨਿਆ ਜਾਂਦਾ ਬੇਸਿਕਲੀ, ਤਾਂ ਇਸ ਕਰਕੇ ਉਹਨਾਂ ਦੀ ਦੋ ਸੌ ਇਕਤਾਲੀ ਦੀ ਗਿਣਤੀ ਹੋ ਗਈ ਤੇ ਦੂਜਿਆਂ ਦੋ ਸੌ ਚਾਲੀ ਦੀ ਹੈ।
ਜੀ।
ਤੇ ਉਸ ਤੋਂ ਬਾਅਦ ਸਾਰਾ ਹੁਣ ਸਾਡਾ ਪ੍ਰਕਿਰਿਆ ਐਜ਼ ਪਰ ਰੂਲ ਸਾਰੀ ਅਸੀਂ ਸਾਰੀ ਸਮੱਗਰੀ ਵਾਪਸ ਹੁਣ ਟਰਾਈ ਖਜ਼ਾਨੇ 'ਚ ਰੱਖ ਕੇ ਸਾਰਾ ਰਿਜ਼ਲਟ ਕੰਪਾਈਲ ਕਰਤਾ ਤੇ ਅਕੋਰਡਿੰਗਲੀ ਅਸੀਂ ਜਿਹੜੀ ਕੰਪਲਾਈਂਸ ਰਿਪੋਰਟ ਸਾਡੀ ਬਣੇਗੀ।
Thank you madam. Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.